ਇੱਕ ਅਮੀਰ ਬੰਦਾ ਆਪਣੇ ਨਿੱਜੀ ਜਹਾਜ਼ ਰਾਹੀਂ 2 ਘੰਟਿਆਂ ਵਿੱਚ ਓਨਾ ਧੂੰਆਂ ਛੱਡ ਸਕਦਾ ਹੈ, ਜਿੰਨਾ ਇੱਕ ਆਮ ਭਾਰਤੀ ਨੂੰ ਆਪਣੀ ਸਧਾਰਨ ਜ਼ਿੰਦਗੀ ਜਿਉਂਦੇ ਹੋਏ ਹਜ਼ਾਰਾਂ ਸਾਲ ਲੱਗ ਜਾਣ। ਤੁਸੀਂ ਇੱਥੇ ਬੈਠੇ ਹੋ, ਮੈਂ ਬੈਠਾ ਹਾਂ, ਅਸੀਂ ਹਜ਼ਾਰਾਂ ਸਾਲ ਵੀ ਓਨਾ ਕਾਰਬਨ ਨਹੀਂ ਛੱਡਾਂਗੇ, ਜਿੰਨਾ ਕੋਈ ਧਨਵਾਨ ਆਪਣੇ ਨਿੱਜੀ ਜਹਾਜ਼ ਜਾਂ ਉਹਨਾਂ ਦੀਆਂ ਬੇੜੀਆਂ ਰਾਹੀਂ ਕੁਝ ਘੰਟਿਆਂ ਵਿੱਚ ਕਰ ਦਿੰਦੇ ਹਨ। ਇਹ ਉਹ ਲੋਕ ਹਨ ਜਿਨ੍ਹਾਂ ਨੇ ਸਧਾਰਨ ਦੀ ਪਰਿਭਾਸ਼ਾ ਨੂੰ ਇੰਨਾ ਉੱਚਾ ਚੁੱਕ ਦਿੱਤਾ ਹੈ। ਆਮ ਬੰਦੇ ਨੇ ਤਾਂ ਨਹੀਂ ਚੁੱਕਿਆ। ਤੁਹਾਨੂੰ ਤਾਂ ਛੂਟ ਮਿਲ ਗਈ ਕਿ ਤੁਸੀਂ ਤਾਂ ਮਾਸੂਮ ਹੋ, ਤੁਸੀਂ ਤਾਂ ਕੁਝ ਕੀਤਾ ਹੀ ਨਹੀਂ, ਧੂੰਆਂ ਤਾਂ ਤੁਸੀਂ ਛੱਡ ਰਹੇ ਨਹੀਂ। ਪਰ ਤੁਸੀਂ ਧੂੰਆਂ ਛੱਡਣ ਵਾਲਿਆਂ ਦੀ ਮਦਦ ਕਰ ਰਹੇ ਹੋ। ਕਾਰਬਨ ਡਾਈਆਕਸਾਈਡ ਨੂੰ 280 ppm ਤੋਂ 440 ppm ਤੱਕ ਕੌਣ ਲੈ ਕੇ ਆਇਆ? ਖਰਗੋਸ਼। ਤੁਸੀਂ ਉਹਨਾਂ ਲੋਕਾਂ ਦੀ ਮਦਦਗਾਰ ਹੋ ਜੋ ਧੂੰਆਂ ਛੱਡਦੇ ਹਨ। ਤੁਸੀਂ ਉਹਨਾਂ ਨੂੰ ਆਪਣੇ ਮਨ ਉੱਤੇ ਚੜ੍ਹਨ ਦੀ ਇਜਾਜ਼ਤ ਦਿੱਤੀ ਹੈ। ਉਹ ਤੁਹਾਡੇ ਹੀ ਮੋਢਿਆਂ ਉੱਤੇ ਖੜ੍ਹ ਕੇ ਸਾਨੂੰ ਇੰਨੇ ਵੱਡੇ ਦਿਸਦੇ ਹਨ। ਤੁਸੀਂ ਹੀ ਉਹਨਾਂ ਦਾ ਸਮਾਨ ਖਰੀਦਦੇ ਹੋ, ਤੁਸੀਂ ਹੀ ਉਹਨਾਂ ਨੂੰ ਆਦਰਸ਼ ਬਣਾਉਂਦੇ ਹੋ ਤੇ ਤੁਸੀਂ ਹੀ ਉਹਨਾਂ ਵਰਗਾ ਬਣਨਾ ਚਾਹੁੰਦੇ ਹੋ।